ਚੱਲ ਲੋ ਵੀ ਮਿੱਤਰੋ ਨਹੀਂ ਹੈਗੀ ਕਿਉਂਕਿ ਗਾਰਾ ਬਹੁਤ ਆ ਨੀਚੇ। ਬਾਕੀ ਦੇਖਦੇ ਆ ਝੱਟ ਤੇ ਬਾਕੀ ਥੋੜੀ ਜਿਹੀ ਗੜਨ ਹੋ ਰਹੀ ਆ ਮਸ਼ੀਨ, ਥੋੜੀ ਜਿਹੀ ਗੜ ਰਹੀ ਆ। ਉਹ ਵੀ ਮਿੱਤਰੋ ਜੇ ਬਾਸਕਟ ਟਾਈਟ ਕਰਦੇ ਆ ਤਾਂ ਚੌਲ ਦਿਖਾਉਣ ਲੱਗ ਜਾਂਦੀ ਆ, ਢਿੱਲੀ ਕਰਦੇ ਆ ਤਾਂ ਪਿੱਛੇ ਦਾਣੇ ਦਿਖਾਉਣ ਲੱਗ ਜਾਂਦੀ ਆ। ਆ ਦੋ ਕਿੱਲਿਆਂ ਦਾ ਘੇਰਾ ਮਸ਼ੀਨ ਬਾੜੀ ਸੀਗੀ ਇੱਥੋਂ ਤੇ ਉੱਪਰ ਨੂੰ ਗੇੜਾ ਕੱਢ ਕੇ ਮਸ਼ੀਨ ਆ ਗਈ ਤੇ ਹਲੇ ਵੀ ਗੇੜਾ ਮਤਲਬ ਦਾ ਦੋ ਕਿੱਲਿਆਂ ਦੇ ਉੱਪਰ ਨੂੰ ਘੇਰਾ ਸਿਰੇ ਲੱਗ ਗਿਆ। ਜਦ ਦੁਬਾਰੇ ਮੁੜ ਕੇ ਆਊਗੀ ਫੇਰ ਟੈਂਕ ਕਿਤੇ ਜਾ ਕੇ ਸਿਰੇ ਲੱਗੂ। ਕੀ ਦੇ ਤਕਰੀਬਨ ਤਿੰਨ ਚਾਰ ਬੂਝੇ ਨੇ, ਕਿਤੇ ਇੱਕ ਬੂਝੇ 'ਚ ਪੰਜਾਬ ਜ਼ੀਰੋ ਤੇ ਇੱਕ ਇੰਨੇ ਦਾਣੇ ਨੇ, ਕਿਤੇ ਇਹ ਇੱਕੀ ਦੇ ਵਿੱਚ ਤੁਸੀਂ ਹਿਸਾਬ ਲਾ ਲਓ ਵੀ ਇੱਕੀ ਦੇ ਵਿੱਚ ਇੰਨੇ ਦਾਣੇ ਨੇ। ਜਦੋਂ ਇਹ ਆ ਜਿੱਥੇ ਬਾਈ ਨੇ ਦੋ ਕਿੱਲੇ ਵਿੱਚ ਪਾਏ ਨੇ ਤੇ ਮੱਕੀ ਉਰੇ ਇਹ ਹੈਗਾ ਇੱਕ ਸੌ ਇੱਕੀ ਆਪਣਾ ਬੀਜ। ਤਾਂ ਦੇਖਣ ਨੂੰ ਵੀ ਬੀਜ ਚੰਗਾ ਲੱਗਦਾ ਪਰ ਬੋਨਾ ਰੋਗ ਜਾਂ ਕਾਫੀ ਆ ਮਿੱਤਰੋ ਇਹਦੇ ਵਿੱਚ। ਜਿਵੇਂ ਆ ਦੇਖਣ ਨੂੰ ਬੂਝਾ ਵੀ ਠੀਕ ਲੱਗਦਾ। ਚਲੋ ਮਾਲਕ ਦੀ ਆਪਣੇ ਇੰਨੇ ਕੁ ਕਿਰਪਾ ਵੀ ਚਲੋ ਜੀਰੀ ਦਾ ਆਪਣੀ ਸਾਰੀ ਤੰਦਰੁਸਤ ਖੜੀ ਆ। ਜਿਹੜੀ ਆਪਾਂ ਇੱਕੀ ਆ, ਜੇਕਰ ਇੱਕੀ ਦੀ ਗੱਲ ਕਰੀਏ ਇਹਦੇ ਵਿੱਚ ਬੋਨਾ ਰੋਗ ਹੈਗਾ ਤਾਂ ਹੈਗਾ ਜ਼ਰੂਰ, ਪਰ ਦਸ ਕੁ ਪਰਸੈਂਟ ਹੀ ਆ, ਕੋਈ ਜ਼ਿਆਦਾ ਨਹੀਂ ਹੈਗਾ ਜੀ। ਕਿਸਾਨ ਵੀਰੋ ਸਤਿ ਸ਼੍ਰੀ ਅਕਾਲ, ਬਲੌਗ ਦੇ ਵਿੱਚ ਬਾਈ ਤੁਹਾਡਾ ਸਾਰਿਆਂ ਦਾ ਸਵਾਗਤ ਆ। ਉਮੀਦ ਕਰਦਾ ਬਾਈ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਜੀਰੀ ਵੱਢ ਰਹੇ ਆ ਇੱਕ ਸੌ ਇੱਕੀ ਤੇ ਮਿੱਤਰੋ ਝਾੜ ਤਕਰੀਬਨ ਤੁਸੀਂ ਐ ਲਾ ਲਓ ਵੀ ਮਨ ਸਮਝਾਉਣ ਵਾਲੀ ਕੰਮ ਹੋਇਆ ਵੈਦਕੀ। ਤੇ ਝਾੜ ਚਲੋ ਸਾਰਿਆਂ ਦੇ ਹੀ ਘੱਟ ਨੇ, ਮਤਲਬ ਛੱਬੀ ਦਾ ਵੀ ਘੱਟ ਆ। ਜਿਹੜੇ ਜਿਹੜੇ ਬੀਜਾਂ ਦੇ ਝਾੜ ਘੱਟ ਨੇ ਉਹ ਤਕਰੀਬਨ ਇੱਕ ਸੌ ਛੱਬੀ ਹੋ ਗਈ, ਪੀ ਆਰ ਇੱਕ ਸੌ ਇੱਕੀ ਹੋ ਗਈ, ਇੱਕ ਸੌ ਇਕੱਤੀ ਦੇ ਵਿੱਚ ਬੋਨਾ ਰੋਗ ਜ਼ਿਆਦੇ ਆ ਤੇ ਬਾਕੀ ਹੋਰ ਸਾਰੇ ਬੀਜਾਂ ਦੇ ਤਕਰੀਬਨ ਘੱਟ ਆ ਝਾੜ। ਜਿਹੜਾ ਊਸ਼ਾ ਉਹਦੇ ਵਿੱਚ ਬੋਨਾ ਬੁੱਝਾ ਬਹੁਤ ਆ। ਤੇ ਮਿੱਤਰੋ ਆਪਾਂ ਵੱਢ ਲਏ ਤਕਰੀਬਨ ਸਾਢੇ ਤਿੰਨ ਕਿੱਲਿਆਂ ਦਾ ਗੇੜ, ਬਸ ਆ ਅੱਧਾ ਕੁ ਗੇੜਾ ਰਹਿ ਗਿਆ, ਦੋ ਪਰਲਾ ਇੱਕ ਗੇੜਾ ਰਹਿ ਗਿਆ ਤੇ ਇਹ ਵੱਢ ਰਹੇ ਆ। ਇਹਦੇ ਵਿੱਚੋਂ ਭਰ ਗਈ ਉਹ ਬਾਰਾਂ ਸਾਢੇ ਛੇ ਦੀ ਫੁੱਲ ਟਰਾਲੀ ਟੀਸੀ ਨਿਕਲ ਗਈ। ਮਤਲਬ ਟੀਸੀ ਕਹਿਣ ਦਾ ਭਾਵ ਵੀ ਦੁਖੀ ਹਿਰਦੇ ਜੇ ਨਾਲੇ ਭਰੀ ਆ। ਤੇ ਝਾੜ ਤਾਂ ਤਕਰੀਬਨ ਐਤਕੀ ਘੱਟੇ ਨੇ। ਤੇ ਭਰਾਵੋ ਤੁਸੀਂ ਦੇਖ ਸਕਦੇ ਹੋ ਇਹ ਹੈਗਾ ਇੱਕ ਸੌ ਇੱਕੀ ਆਪਣਾ ਬੀਜ। ਤਾਂ ਦੇਖਣ ਨੂੰ ਵੀ ਬੀਜ ਚੰਗਾ ਲੱਗਦਾ ਪਰ ਬੋਨਾ ਰੋਗ ਜਾਂ ਕਾਫੀ ਆ ਮਿੱਤਰੋ ਇਹਦੇ ਵਿੱਚ। ਜਿਵੇਂ ਆ ਦੇਖਣ ਨੂੰ ਬੂਝਾ ਵੀ ਠੀਕ ਲੱਗਦਾ, ਮਤਲਬ ਕੋਈ ਇੰਨਾ ਢਿੱਲਾ ਜਿਹਾ ਵੀ ਨਹੀਂ ਲੱਗਦਾ, ਜੀਰੀ ਵੀ ਖੜੀ ਆ ਤੇ ਪਰ ਥੋੜਾ ਜਿਹਾ ਐਤਕੀ ਝਾੜ ਢਿੱਲੇ ਹੀ ਨੇ। ਜਿਵੇਂ ਹਲਦੀ ਵੀ ਹੈਗੀ ਆ, ਤੁਸੀਂ ਕਪੈਨ ਮੂਹਰੇ ਦੇਖ ਸਕਦੇ ਹੋ, ਕੋਈ ਜ਼ਿਆਦਾ ਖਾਸ ਹਲਦੀ ਵੀ ਨਹੀਂ ਹੈਗੀ, ਪਰ ਮਾੜੀ ਮੋਟੀ ਤਾਂ ਭਰਾਵੋ ਹਲਦੀ ਹੈਗੀ ਆ। ਤਾਂ ਤੁਸੀਂ ਦੇਖ ਸਕਦੇ ਹੋ ਵੀ ਜੀਰੀ ਥੋੜਾ ਜਿਹਾ ਐਤਕੀ ਕੰਮ ਡਾਵਾਂ ਡੋਲ ਆ। ਤੇ ਟੈਂਕ ਚੱਲ ਇਹਦੇ ਆਹ ਕਿੱਲੇ ਚੋਂ ਭਰਾਵੋ ਸਾਢੇ ਕੁ ਤਿੰਨ ਟੈਂਕਾਂ ਦਾ ਗੇੜ ਹੋ ਗਿਆ। ਤੇ ਪਰਲਾ ਵੱਢਿਆ ਬਾਰਾਂ ਸਾਢੇ ਛੇ ਦੀ ਉਹ ਆ ਟਰਾਲੀ ਤੇ ਤੇਰਾਂ ਸਾਢੇ ਤੇਰਾਂ ਸੱਤ ਦਾ ਟਰਾਲਾ ਆਇਆ ਤੇ ਇਹ ਵੀ ਦੋ ਬੁੱਗੇ ਪੈ ਗਏ ਇਹਦੇ 'ਚ ਤੇ ਉਹ ਪਰਲੇ ਦੇ ਵਿੱਚ ਪੈ ਗਏ ਤਕਰੀਬਨ ਆਪਣੇ ਪੰਜ ਬੁੱਗੇ।
ਪਿੱਛੇ ਵੀ ਲਾਣ ਮਿੱਤਰੋ ਐਂ ਲੱਗਦਾ ਵੀ ਜਿਵੇਂ ਚੰਗੀ ਜੀਰੀ ਹੁੰਦੀ ਆ, ਲਾਣ ਬਥੇਰਾ ਪਿੱਛੇ, ਪਰ ਇਹ ਗੱਠਾਂ ਗੁੱਠਾਂ ਬਣਾਉਣੀਆਂ ਨੇ ਉਹਨਾਂ ਵਾਸਤੇ ਤਾਂ ਚੱਲ ਫਾਇਦਾ। ਤੇ ਬਾਕੀ ਝਾੜ ਤਕਰੀਬਨ ਆਪਣਾ ਮਿੱਤਰੋ ਬਾਈ ਕੁਆਂਟਲ ਤੋਂ ਲੈ ਕੇ ਪੱਚੀ ਕਿਤੇ ਥੱਲੇ ਥੱਲੇ ਰਹੂਗਾ, ਪੱਚੀ ਤੋਂ ਟੱਪਦਾ ਨਹੀਂ ਹੈਗਾ। ਤੇ ਪੀ ਆਰ ਇੱਕ ਸੌ ਇਕੱਤੀ ਦਾ ਉਹਦਾ ਵੀ ਇੰਨਾ ਗਿਆ ਝਾੜ, ਤੇ ਬਾਕੀ ਇੱਕ ਸੌ ਇੱਕੀ ਆ ਉਹਦਾ ਵੀ ਘਟਿਆ ਝਾੜ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀ ਲਾਂਗਾ ਤਾਂ ਬਹੁਤ ਲੱਗਦਾ ਵੀ ਬਹੁਤ ਆ, ਪਰ ਝਾੜ ਤਕਰੀਬਨ ਐਤਕੀ ਸਾਰੀਆਂ ਜੀਰੀਆਂ ਦੇ ਹੀ ਘੱਟ ਨੇ। ਤੇ ਪੰਜਾਬ ਜ਼ੀਰੋ ਇੱਕ ਆਪਾਂ ਲਾਈ ਵੀ ਆ ਭਰਾਵੋ, ਮੈਨੂੰ ਲੱਗਦਾ ਤਕਰੀਬਨ ਪੰਤਾਲੀ ਛਿਆਲੀ ਕਿੱਲਿਆਂ ਦਾ ਗੇੜ ਵੱਧੇ ਲਾਈ ਵੀ ਹੋਣੀ ਪੰਜਾਹ ਕਿੱਲਿਆਂ ਦੇ, ਤਕਰੀਬਨ ਪੰਜਾਹ ਕਿੱਲਿਆਂ ਤੱਕ। ਤੇ ਉਹ ਲਾਈ ਵੀ ਆਪਾਂ ਪੰਜਾਬ ਜ਼ੀਰੋ ਇੱਕ, ਤੇ ਉਹਦਾ ਝਾੜ ਤਾਂ ਹੈਗਾ ਤਕਰੀਬਨ ਵਧੀਆ ਸਾਢੇ ਛੇ ਪਲੱਸ ਹੀ ਜਾਊਗੀ ਉਹ। ਤੇ ਇਹਦਾ ਮਿੱਤਰੋ ਤੁਸੀਂ ਐਂ ਲਾ ਲਓ ਵੀ ਚਾਰ ਚਾਰ ਤੋਂ ਲੈ ਕੇ ਸਾਢੇ ਕੁ ਚਾਰ ਦੇ ਵਿੱਚ ਵਿੱਚ ਝਾੜ ਆਊਗਾ ਜਿਹੜਾ ਇੱਕ ਸੌ ਇੱਕੀ ਆ। ਦੇਖਣ ਨੂੰ ਵੀ ਚੰਗੀ ਆ, ਜੀਰੀ ਹੈਗੀ ਵੀ ਖੜੀ ਆ। ਤੇ ਤੁਸੀਂ ਦੇਖ ਸਕਦੇ ਹੋ ਵੀ ਆਹ ਟੈਂਕ ਚਲਾ ਵੀ ਆ ਨਹੀਂ, ਅੱਗੇ ਮਿੰਟ ਮਗਰੋਂ ਪਾਂ ਜਾਂ ਮਾਰ ਦਿੰਦਾ ਹੁੰਦਾ ਸੀਗਾ, ਤੇ ਐਤਕੀ ਤਾਂ ਮਸ਼ੀਨ ਕੋਈ ਪਾ ਨਾ ਪੀ ਕੁਝ ਵੀ ਨਹੀਂ ਬੋਲਦੀ ਹੈਗੀ। ਆਪਣੀ ਤੇਰਾਂ ਫੁੱਟੀ ਟਰਾਲੀ ਆ ਮਿੱਤਰੋ, ਇਹਦੇ ਵਿੱਚ ਪੈ ਜਾਂਦੇ ਨੇ ਅੱਸੀ ਕੁ ਕੁਆਂਟਲ ਦਾ ਗੇੜ, ਉਹਦੇ ਵਿੱਚ ਉਹੀ ਅਠਾਹਠ ਸੱਤਰ ਅਠਾਹਠ ਸੱਤਰ ਉਨੇ ਕੁ ਕੁਆਂਟਲ ਪੈਂਦੇ ਜੇ ਆਪਾਂ ਡੀਸੀ ਕੱਢ ਕੇ ਲਾਉਂਦੇ ਆ। ਤਾਂ ਐਤਕੀ ਤਕਰੀਬਨ ਮੰਨੋ ਵੀ ਝਾੜ ਦਾ ਥੋੜਾ ਜਿਹਾ ਡਾਮਾਡੋਲ ਆ ਕੰਮ। ਬਾਕੀ ਕੋਈ ਗੱਲ ਨਹੀਂ, ਬਾਬੇ ਨੇ ਬਹੁਤ ਕਿਰਪਾ ਮਾਲਕ ਦੀ, ਕੋਈ ਨਾ ਹਰੇਕ ਸਾਲ ਕਦੇ ਵੱਧ ਜਾਂਦਾ ਕੰਮ ਕਦੇ ਘੱਟ ਜਾਂਦਾ, ਇਹਦਾ ਚੱਲਦੇ ਰਹਿੰਦੇ ਨੇ ਜ਼ਿੰਦਗੀ 'ਚ ਵਾਧੇ ਘਾਟੇ। ਤੇ ਇੱਕ ਸੌ ਇੱਕੀ ਬੀਜ ਆ, ਤੁਹਾਨੂੰ ਮੈਂ ਬਾਅਦ 'ਚੋਂ ਬੀਜ ਵੀ ਦਿਖਾਉਣਾ ਵੀ ਜੀਰੀ ਦੇ ਵਿੱਚ ਸਫਾਈ ਵੀ ਬਹੁਤ ਆ। ਆ ਜਾ ਮਿੱਤਰੋ, ਜੇ ਬਾਸਕਟ ਟਾਈਟ ਕਰਦੇ ਆ ਤਾਂ ਚੌਲ ਦਿਖਾਉਣ ਲੱਗ ਜਾਂਦੀ ਆ, ਢਿੱਲੀ ਕਰਦੇ ਆ ਤਾਂ ਪਿੱਛੇ ਦਾਣੇ ਦਿਖਾਉਣ ਲੱਗ ਜਾਂਦੀ ਆ। ਤੇ ਬਾਕੀ ਦਾਣੇ ਵੀ ਠੀਕ ਨੇ, ਮਤਲਬ ਸਾਫ਼ ਨੇ, ਕੋਈ ਹਲਦੀ ਵੀ ਕੋਈ ਖਾਸ ਨਹੀਂ ਹੈਗੀ। ਤੇ ਲਓ ਵੀ ਕਰੋ ਦਰਸ਼ਨ ਇਹਦੇ ਇੱਕ ਸੌ ਇੱਕੀ ਦੇ। ਬੀਜ ਤਾਂ ਖੈਰ ਸਾਫ਼ ਆ, ਪਰ ਝਾੜ ਐਤਕੀ ਮਿੱਤਰੋ ਹੈ ਨਹੀਂ। ਕਿਸਾਨ ਵੀਰੋ, ਜਿਹੜਾ ਤੁਸੀਂ ਪਰਲੇ ਪਾਸੇ ਤੁਹਾਨੂੰ ਹਰਿਆਲੀ ਦਿਖ ਰਹੀ ਆ, ਉੱਥੇ ਮੱਕੀ ਬੀਜੀ ਵੀ ਆ, ਉਹ ਆਪਣੇ ਕਿਸੇ ਕਿਸਾਨ ਭਰਾ ਨੇ ਲਈ ਵੀ ਸੀਗੀ ਠੇਕੇ ਤੇ, ਤੇ ਇਹ ਸ਼ਾਮਲਾਟ ਹੈਗੀ ਆ ਜ਼ਮੀਨ। ਤੇ ਮਿੱਤਰੋ ਇਹ ਕਿਸੇ ਭਰਾ ਨੇ ਲਈ ਵੀ ਸੀਗੀ ਜ਼ਮੀਨ, ਤਾਂ ਉਹਨੇ ਊਸ਼ਾ ਜੀਰੀ ਲਾਈ ਵੀ ਸੀਗੀ। ਤਾਂ ਊਸ਼ਾ ਦੇ ਵਿੱਚ ਬੋਨਾ ਰੋਗ ਤਕਰੀਬਨ ਹੱਦ ਨਾਲੋਂ ਜ਼ਿਆਦਾ ਸੀਗਾ। ਜਦੋਂ ਨਿਸਰਨ ਦਾ ਪਹਿਲਾਂ ਤਾਂ ਜੀਰੀ ਠੀਕ ਖੜੀ ਸੀਗੀ, ਤੇ ਜਦੋਂ ਨਿਸਰਨ ਦਾ ਟਾਈਮ ਆ ਗਿਆ ਤਾਂ ਮਿੱਤਰੋ ਮੁਰਝਾਉਣ ਜੇ ਲੱਗ ਗਈ। ਤਾਂ ਬਾਈ ਉਹਨਾਂ ਨੇ ਦੇ ਟਾਈਮ ਸਿਰ ਵਾਹ ਕੇ ਤਾਂ ਮੱਕੀ ਦੁਬਾਰੇ ਬੀਜਤੀ। ਤਾਂ ਬਾਈ ਉਹਨਾਂ ਹੀ ਕਹਿੰਦੇ ਵੀ ਨੁਕਸਾਨ ਕਿਉਂਕਿ ਪਹਿਲਾਂ ਵੀ ਹੋਣਾ, ਵਾਹੁਣ ਦੇ ਵਿੱਚ ਫਾਇਦਾ, ਕਿਉਂਕਿ ਕਪੈਨ ਦਾ ਖਰਚਾ ਵੀ ਨਹੀਂ ਮੁੜਨਾ ਸੀਗਾ, ਤਾਂ ਉਹਦੇ ਕਰਕੇ ਬਾਈ ਉਹਨਾਂ ਨੇ ਵਿੱਚੇ ਵਾਹਤੀ। ਤੇ ਮਿੱਤਰੋ ਐਤਕੀ ਕੰਮ ਜ਼ਿਆਦਾ ਹੀ ਬਹੁਤ ਜ਼ਿਆਦਾ, ਆਪਣੇ ਕਈ ਰਿਸ਼ਤੇਦਾਰਾਂ ਦੇ ਵੀ ਮਤਲਬ ਕਿਸੇ ਦੇ ਦਸ ਕਿੱਲੇ ਖਰਾਬ ਹੋ ਗਏ, ਕਿਸੇ ਦੇ ਪੰਜ ਹੋ ਗਏ, ਕਿਸੇ ਦੇ ਚਾਰ ਹੋ ਗਏ। ਚਲੋ ਮਾਲਕ ਦੀ ਆਪਣੇ ਇੰਨੇ ਕੁ ਕਿਰਪਾ ਵੀ ਚਲੋ ਜੀਰੀ ਦਾ ਆਪਣੀ ਸਾਰੀ ਤੰਦਰੁਸਤ ਖੜੀ ਆ। ਜਿਹੜੀ ਆਪਾਂ ਇੱਕੀ ਆ, ਜੇਕਰ ਇੱਕੀ ਦੀ ਗੱਲ ਕਰੀਏ, ਇਹਦੇ ਵਿੱਚ ਬੋਨਾ ਰੋਗ ਹੈਗਾ ਤਾਂ ਹੈਗਾ ਜ਼ਰੂਰ, ਪਰ ਦਸ ਕੁ ਪਰਸੈਂਟ ਹੀ ਆ, ਕੋਈ ਜ਼ਿਆਦਾ ਨਹੀਂ ਹੈਗਾ। ਪਰ ਐਤਕੀ ਜੀਰੀਆਂ ਹੌਲੀਆਂ ਨੇ ਮਿੱਤਰੋ, ਕਿਉਂਕਿ ਬਾਰਿਸ਼ਾਂ ਐਤਕੀ ਰੁਕੀਆਂ ਨਹੀਂ ਹੈਗੀਆਂ।
ਤਾਂ ਉਹਦੇ ਕਾਰਨ ਥੋੜ੍ਹਾ ਜਿਹਾ ਐਤਕੀ ਕੰਮ ਢਿੱਲੇ ਜਿਹਾ ਪੈ ਗਿਆ, ਨਹੀਂ ਤਾਂ ਝਾੜ ਪਾ ਮਾਲਕ ਦੀ ਕਿਰਪਾ ਨਾਲ ਜਿਹੜੇ ਹਿਸਾਬ ਨਾਲ ਜੀਰੀਆਂ ਦਿਖ ਰਹੀਆਂ ਦੀਆਂ ਵੀ ਸੋਹਣਾ ਹੋਣਾ ਸੀਗਾ। ਪਰ ਕੋਈ ਗੱਲ ਨਹੀਂ ਹੈਗੀ, ਐਤਕੀ ਕੋਈ ਕੋਈ ਬੀਜ ਆ, ਜਿਵੇਂ ਪੀ ਆਰ ਇੱਕ ਸੌ ਇਕੱਤੀ ਹੋ ਗਿਆ, ਇੱਕ ਸੌ ਇੱਕੀ ਊਸ਼ਾ ਹੋ ਗਈ, ਬਾਕੀ ਪੰਦਰਾਂ ਸੌ ਨੌ ਹੋ ਗਈ। ਬਾਸਪਤੀਆਂ ਦੇ ਐਤਕੀ ਕੰਮ ਹੌਲਾ, ਰੇਟ ਵੀ ਹੌਲਾ ਥੋੜ੍ਹਾ ਜਿਹਾ ਬਾਸਪਤੀ ਕਿਉਂਕਿ ਲੱਗ ਰਹੀ ਆ। ਜਿਹੜੀ ਆਪਣਾ ਪੰਦਰਾਂ ਸੌ ਨੌ ਆ ਉਹ ਤਕਰੀਬਨ ਇਕੱਤੀ ਕੁ ਸੌ ਰੁਪਈਏ ਲੱਗੀ ਆ। ਤਾਂ ਜਿਹੜੀ ਸੋਲਾਂ ਬਾਨਵੇਂ ਆ, ਸੋਲਾਂ ਬਾਨਵੇਂ ਦਾ ਰੇਟ ਹੈਗਾ ਇਕੱਤੀ ਸੌ ਸੱਠ ਰੁਪਈਏ, ਕਿਸੇ ਆਪਣੇ ਯਾਰ ਮਿੱਤਰ ਨੇ ਬੀਜੀ ਸੀਗੀ, ਤਾਂ ਉਹਦੇ ਜਿਹੜੀ ਆਪਣਾ ਸੋਲਾਂ ਬਾਨਵੇਂ ਆ ਉਹਦਾ ਰੇਟ ਲੱਗਿਆ ਸੀਗਾ ਇਕੱਤੀ ਸੌ ਸੱਠ ਰੁਪਈਏ। ਤਾਂ ਉਹਦਾ ਵੀ ਝਾੜ ਤਕਰੀਬਨ ਖਿੱਚ ਖੁੱਚ ਕੇ ਜੇ ਚਾਰ ਕੁ ਦੇ ਲਗਭਗ ਆ ਝਾੜ ਆਪਣਾ ਵਿੱਘੇ ਦਾ। ਅਤੇ ਬਾਕੀ ਐਤਕੀ ਮਿੱਤਰੋ ਸਾਰੀਆਂ ਕੰਮ ਡਾਮਾਡੋਲ ਆ। ਅਤੇ ਪੰਜਾਬ ਜ਼ੀਰੋ ਇੱਕ ਆਪਾਂ ਨੇ ਲਾਏ ਨੇ ਤਕਰੀਬਨ ਇਕਵੰਜਾ ਬਵੰਜਾ ਕਿੱਲੇ, ਪੰਜਾਹ ਪਲੱਸ ਲਾਏ ਵੇ ਨੇ, ਤਾਂ ਉਹਦਾ ਝਾੜ ਹੈਗਾ ਚੰਗਾ। ਅਤੇ ਕਈ ਭਰਾਵਾਂ ਨੂੰ ਪਤਾ ਨਹੀਂ ਹੈਗਾ ਵੀ ਬੀਜ ਕਿਵੇਂ ਆ ਬਾਈ, ਉਹਦੀ ਵੀ ਤੁਹਾਨੂੰ Full Video ਪਾਵਾਂਗੇ ਅਤੇ ਤੁਹਾਨੂੰ ਬੀਜ ਦਿਖਾਵਾਂਗੇ ਵੀ ਬੀਜ ਹੈਗਾ ਪੂਰਾ ਟੌਪ ਦਾ। ਅਤੇ ਬਾਕੀ ਕਰੋ ਚੈੱਕ, ਅੱਜ ਤੁਹਾਨੂੰ ਦੱਸਦੇ ਆ ਵੀ ਆਪਣਾ ਇੱਕੀ ਦਾ ਕੀ ਝਾੜ ਰਹਿੰਦਾ, ਜ਼ੋਰ ਲਾ ਕੇ ਵੀ ਚਾਰ ਤੋਂ ਲੈ ਕੇ ਸਾਢੇ ਕੁ ਚਾਰ ਦੇ ਵਿੱਚ ਵਿੱਚ ਰਹੂਗਾ। ਚਲੋ ਕੋਈ ਗੱਲ ਨਹੀਂ, ਬਾਕੀ ਮਾਲਕ ਨੇ ਜਿੰਨਾ ਕੁ ਦੇਣਾ ਉਨਾ ਕੁ ਦੇਣਾ, ਜਿੰਨਾ ਕਰਮਾਂ 'ਚ ਆ। ਅਤੇ ਬਾਕੀ ਹੁਣ ਵਾਧੇ ਘਾਟੇ ਤਾਂ ਚੱਲਦੇ ਹੀ ਰਹਿੰਦੇ ਨੇ, ਇੱਥੇ ਹੀ ਚੱਲਣੇ ਨੇ ਵਾਧੇ ਘਾਟੇ ਵੀ। ਜਿਨ੍ਹਾਂ ਦੇ ਇੱਧਰ ਹੜ੍ਹਾਂ ਵਾਲੇ ਪਾਸੇ ਮਾਰ ਪੈ ਗਈ, ਬਿਆਸ ਵਾਲੇ ਪਾਸੇ ਸਤਲੁਜ ਨੇ ਮਾਰ ਪਾਈ ਆ, ਬਿਆਸ ਨੇ ਮਾਰ ਪਾਈ ਆ, ਉਹਨਾਂ ਨੇ ਵੀ ਚਲੋ ਉੱਧਰ ਜ਼ਿਆਦੇ ਆ, ਕੋਈ ਗੱਲ ਨਹੀਂ ਹੈਗੀ ਮਾਲਕ ਨੇ। ਟੈਂਕ ਦਾ ਥੋੜ੍ਹਾ ਜਿਹਾ ਹੋ ਗਿਆ ਉੱਚਾ ਜਿਹਾ, ਉਹ ਵੀ ਲੱਗ ਗਈ ਸ਼ੀਸ਼ੇ 'ਚੋਂ ਦੇਖਣਾ। ਆਹ ਦੋ ਕਿੱਲਿਆਂ ਦਾ ਘੇਰਾ ਮਸ਼ੀਨ ਬਾੜੀ ਸੀਗੀ ਇੱਥੋਂ, ਤੇ ਉੱਪਰ ਨੂੰ ਗੇੜਾ ਕੱਢ ਕੇ ਮਸ਼ੀਨ ਆ ਗਈ। ਤੇ ਹਲੇ ਵੀ ਗੇੜਾ ਮਤਲਬ ਦਾ ਦੋ ਕਿੱਲਿਆਂ ਦੇ ਉੱਪਰ ਨੂੰ ਘੇਰਾ ਸਿਰੇ ਲੱਗ ਗਿਆ, ਜਦ ਦੁਬਾਰੇ ਮੁੜ ਕੇ ਆਊਗੀ ਫੇਰ ਟੈਂਕ ਕਿਤੇ ਜਾ ਕੇ ਸਿਰੇ ਲੱਗੂਗਾ। ਤੇ ਕੰਮ ਨਹੀਂ, ਦੋ ਕਿੱਲਿਆਂ ਦੇ ਅੱਧ ਕਿੱਲੇ ਕਦੇ ਘੇਰੇ ਪਰ ਨੂੰ ਆ ਜਾ ਗੇੜਾ ਆ ਜਾਂਦਾ ਸੀਗਾ, ਜਦੇ ਹੌਰਨ ਜਾਂ ਵੱਜ ਜਾਂਦਾ ਸੀਗਾ, ਤਾਂ ਹੌਸਲਾ ਥੋੜ੍ਹਾ ਜਿਹਾ ਵੱਧ ਜਾਂਦਾ ਸੀ। ਤੇ ਐਤਕੀ ਕੰਮ ਡਾਮਾਡੋਲ ਆ ਤੇ ਕੋਈ ਚੱਕਰ ਨਹੀਂ ਹੈਗਾ ਮਿੱਤਰੋ, ਬਾਕੀ ਬਾਬੇ ਦੀ ਮਿਹਰ ਆ। ਤੇ ਜੀਟੀ ਰੋਡ ਦੇ ਕੋਲ ਵੱਢ ਰਹੇ ਹਾਂ, ਪਟਿਆਲਾ ਤੋਂ ਸਰਹੰਦ ਰੋਡ ਜਾਂਦਾ ਜਿਹੜਾ, ਉਹਦੇ ਉੱਪਰ ਆਪਣਾ ਮਿੱਤਰੋ ਟੱਕ ਆ। ਤੇ ਉਹ ਖੜਾ ਸਵਰਾਜ ਅੱਠ ਸੌ ਪਚਵੰਜਾ ਝੋਟਾ, ਤੇ ਇੱਕ ਟਰਾਲੀ ਦਾ ਚੱਲ ਭਰ ਗਏ ਤਾਂ ਦੂਜੀ ਨੂੰ ਲੱਗੇ ਵੇ ਆ। ਵੀ ਜਦੋਂ ਟੈਂਕ ਭਰ ਗਿਆ, ਦੋ ਕਿੱਲਿਆਂ ਦੇ ਉੱਪਰ ਨੂੰ ਗੇੜਾ ਆ ਗਿਆ ਸੀਗਾ, ਤਾਂ ਦੁਬਾਰੇ ਟੈਂਕ ਭਰਿਆ। ਇੱਧਰ ਥੋੜ੍ਹਾ ਜਿਹਾ ਪਰਲੇ ਗਵਾਂਢੀ ਦਾ ਟੁੱਟ ਗਿਆ ਪਾਣੀ, ਤਾਂ ਉਹਦੇ ਨਾਲ ਗੜਨ ਜਿਹੀ ਹੋਈ ਵੀ ਆ। ਤਾਂ ਬਾਕੀ ਕਰਤਾ ਜਟੋ ਇਹ ਆ ਜਿੱਥੇ ਬਾਈ ਨੇ ਦੋ ਕਿੱਲੇ ਵਿੱਚ ਪਾਏ ਨੇ, ਤੇ ਮੱਕੀ ਉਰੇ ਬਾਈ ਨੇ ਮੱਕੀ ਲਾਤੀ, ਤੇ ਗੋਨਾ ਰੋਗ ਜਿਹਾ ਬਹੁਤ ਜ਼ਿਆਦਾ ਸੀਗਾ। ਤੇ ਇਹ ਆ ਗਈ ਆਪਣੀ ਛੱਬੀ, ਤੇ ਬਾਕੀ ਆ ਗਏ ਮਿੱਤਰੋ ਆਪਣੀ ਇੱਕੀ, ਇੱਕ ਸੌ ਇੱਕੀ। ਤੇ ਹਲਦੀ ਹੁਲਦੀ ਦਾ ਬਹੁਤ ਘੱਟ ਆ, ਤੇ ਛੱਬੀ ਦੇ ਵਿੱਚ ਆਪਣੀ ਫੁੱਲ ਹਲਦੀ ਆ। ਤਾਂ ਇਹਦਾ ਝਾੜ ਤਕਰੀਬਨ ਚਾਰ ਤੋਂ ਸਾਢੇ ਚਾਰ ਦੇ ਵਿੱਚ ਵਿੱਚ ਰਹੂਗਾ। ਤਾਂ ਤੁਸੀਂ ਦੇਖ ਸਕਦੇ ਹੋ ਵੀ ਐਂ ਲੱਗਦਾ ਜੀਰੀ ਵੀ ਕੋਈ ਇੰਨੀ ਖਾਸ ਉਹ ਨਹੀਂ ਲੱਗਦੀ ਹੈਗੀ, ਵੀ ਕੋਈ ਮਾੜੀ ਵੀ ਨਹੀਂ ਲੱਗਦੀ, ਠੀਕ ਆ ਜੀਰੀ ਵੀ ਖੜੀ ਆ ਸਾਰੀ। ਤੇ ਬਾਕੀ ਥੋੜ੍ਹੀ ਜਿਹੀ ਗੜਨ ਹੋ ਰਹੀ ਆ, ਮਸ਼ੀਨ ਥੋੜ੍ਹੀ ਜਿਹੀ ਗੜ ਰਹੀ ਆ।
ਲੋ ਵੀ ਜੱਟੋ, ਇੱਧਰ ਸਰਹੰਦ ਰੋਡ ਵੀ ਥੋੜਾ ਚੌੜਾ ਹੋ ਗਿਆ ਤੇ ਡਬਲ ਡਬਲ ਲੇਨ ਕਰ ਲਿਆ, ਫੋਰ ਲੇਨ ਕਰਤਾ ਸਰਹੰਦ ਰੋਡ, ਤੇ ਟਰਾਲੀਆਂ ਟਰੂਲੀਆਂ ਲਿਜਾਣੀਆਂ ਵੀ ਸੌਖੀਆਂ ਹੋ ਜਾਣਗੀਆਂ। ਪਹਿਲਾਂ ਇਹਦੇ ਵਿੱਚ ਟੋਏ ਟੱਪੇ ਬਹੁਤ ਸੀਗੇ ਤੇ ਹੁਣ ਤਾਂ ਤਕਰੀਬਨ ਬਹੁਤ ਸਾਫ਼ ਹੋ ਗਿਆ ਸੜਕ, ਟਰਾਲੀਆਂ ਟਰੂਲੀਆਂ ਲਿਜਾਣੀਆਂ ਵੀ ਸੌਖੀਆਂ ਨੇ। ਤੇ ਬਾਕੀ ਚੱਲ ਰਿਹਾ ਕੰਮ ਮਾਰੋ ਮਾਰ ਵਢਾਈ ਦਾ, ਹੁਣ ਚੱਲ ਪਿਆ। ਅੱਜ ਪਹਿਲਾ ਦਿਨ ਸੀਗਾ ਵਢਾਈ ਦਾ, ਤਾਂ ਹੁਣ ਲਗਾਤਾਰ ਮਿੱਤਰੋ ਚੱਲਦਾ ਹੀ ਚੱਲੂਗਾ। ਤਕਰੀਬਨ ਮਹੀਨਾ ਹੀ ਲੱਗ ਜਾਣਾ ਆਪਾਂ ਨੂੰ ਜੀਰੀ ਵੱਢਦੇ ਵੱਢਦੇ। ਵੀ ਜੱਟੋ ਟਰਾਲੀ ਵੀ ਕੱਢ ਰਹੀ ਆ ਤੇ ਜੌਂਡੀਅਰ ਦਾ ਵੀ ਲੱਗਿਆ ਹੋਇਆ ਜ਼ੋਰ, ਤੇ ਚੱਲ ਰਿਹਾ ਕੰਮ ਮਾਰੋ ਮਾਰ। ਬਾਕੀ ਉਹ ਵੀ ਮਿੱਤਰੋ ਦੋ ਕਿੱਲਿਆਂ ਦੇ ਦੋ ਗੇੜੇ ਲੱਗੇ ਤੇ ਫੇਰ ਪੈ ਰਿਹਾ ਦੂਜਾ ਟੈਂਕ। ਤੇ ਆਹ ਕਿੱਲੇ ਦਾ ਤਕਰੀਬਨ ਮੈਨੂੰ ਝਾੜ ਠੀਕ ਲੱਗਦਾ, ਇਹਦਾ ਹੈਗਾ ਪੌਣੇ ਕੁ ਪੰਜ ਦਾ, ਪੌਣੇ ਕੁ ਪੰਜ ਤੋਂ ਲੈ ਕੇ ਪੰਜ ਦੇ ਵਿੱਚ ਵਿੱਚ ਰਹੂਗਾ ਇਹਦਾ ਝਾੜ। ਤੇ ਮੈਨੂੰ ਲੱਗਦਾ ਤੇਰਾਂ ਫੁੱਟੀ ਟਰਾਲੀ ਆਹ ਕਿੱਲੇ ਦੇ ਵਿੱਚੋਂ ਡੱਕ ਜੂਗੀ ਆਪਣੀ। ਉਹ ਵੀ ਮਿੱਤਰੋ ਜੌਂਡੀਅਰ ਦੀ ਮੈਨੂੰ ਜੌਂਡੀਅਰ ਲੈ ਜਾਂਦਾ ਲੱਗਦਾ ਨਹੀਂ ਹੈਗਾ ਵੀ ਟਰਾਲੀ ਪੱਟ ਕੇ ਲੈ ਜਾਊਗਾ, ਕਿਉਂਕਿ ਗਾਰਡਨ ਹੈਗੀ ਆ ਬਹੁਤ ਜ਼ਿਆਦੇ ਪਰਲੇ ਪਾਸੇ ਨੂੰ। ਮਿੱਤਰੋ ਇਹ ਹੈਗਾ ਇੱਕ ਸੌ ਇੱਕੀ ਦੇ ਤਕਰੀਬਨ ਤਿੰਨ ਚਾਰ ਬੂਝੇ ਨੇ, ਕਿਤੇ ਇੱਕ ਬੂਝੇ 'ਚ ਪੰਜਾਬ ਜ਼ੀਰੋ ਦੇ ਇੱਕ ਇੰਨੇ ਦਾਣੇ ਨੇ, ਕਿਤੇ ਇਹ ਇੱਕੀ ਦੇ ਵਿੱਚ ਤੁਸੀਂ ਹਿਸਾਬ ਲਾ ਲਓ ਵੀ ਇੱਕੀ ਦੇ ਵਿੱਚ ਇੰਨੇ ਦਾਣੇ ਨੇ। ਤੇ ਪੰਜਾਬ ਜ਼ੀਰੋ ਇੱਕ ਦਾ ਹੈਗਾ ਇੱਕੇ ਬੂਝਾ ਐਡਾ ਬੜਾ। ਤੇ ਬਾਕੀ ਕਿਉਂ ਜੀ ਦੀਪ,
ਇਹਨੇ ਭਾਈ ਇਹ ਲੰਬੂ ਨੇ ਇਹਨੇ ਪੁੱਛ ਇਹਨੇ ਰੇਹ ਪਾਇਆ ਬਈ, ਇਹਨੇ ਪਾਣੀ ਦਿੱਤਾ ਵਾ ਸਾਰਾ ਕੁਝ।
ਇਹਦਾ ਬੰਦਾ ਗ੍ਰੇਟ ਆ। ਹੈਂ,
ਬਾਕੀ ਆ ਜ਼ਿਮੀਦਾਰ ਖੜਾ ਜੀ, ਆ ਦੇਖ ਲਓ, ਇਹਦੀ ਗੱਲ ਕਰਾਓ ਸਾਰੀ।
ਇਹਦਾ ਜੀ ਤਕੜੇ ਲੈਵਲ ਦਾ ਜ਼ਿਮੀਂਦਾਰ ਆ। ਆਹ ਚੱਕੋ ਜੀ, ਕਿਸਾਨ ਆ ਇਹ, ਕਹਿੰਦੇ ਵੀ ਕਿਸਾਨ ਆਗੂ। ਇਹ ਆਪਣਾ ਗੁਰਨਾਮ ਸਿੰਘ ਚੜੂਨੀ ਦੇ ਨਾਲ ਹਰ ਟਾਈਮ ਰਹਿੰਦੇ ਨੇ ਜੀ, ਝੰਡਾ ਚੱਕ ਕੇ ਕਿਸਾਨ ਯੂਨੀਅਨ ਦੇ ਮੈਂਬਰ ਨੇ। ਕਿਉਂ ਜੀ ਦੀਪ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਰ, ਸਹੀ ਗੱਲ ਆ,
ਇਹਨਾਂ ਦੇ ਗਵਾਂਢੀ ਨੇ ਜੀ। ਤੇ ਮੈਂ ਕਹਿੰਦਾ ਕੰਮ ਮਾਰੋ ਮਾਰ ਚੱਲ ਰਿਹਾ ਜੀਰੀ ਦਾ।
ਸਹੀ ਗੱਲ।
ਹੈਂ, ਹੁਣ ਦਾ
ਉਹ ਹੋਰ ਦੇਣਾ ਮਰੋੜੇ,
ਐ
ਮਰੋੜੀ ਵੀ ਨਹੀਂ ਦੀ ਇਹਦੀ।
ਚੱਕਦੇ ਫਿਰ ਹੁਣ ਬੜਾ ਇੱਕ ਫੇਰ
ਮਸ਼ਹੂਰ ਹੋਇਆ ਮੁੱਛ ਮਰੋੜ ਕੇ, ਉਹਨੇ ਇਹਨੇ ਚਿੱਤਰ ਪਵਾਏ ਨੇ ਦੁਨੀਆ ਤੋਂ। ਉਹ ਹੋਰ ਦੇਣਾ ਮਰੋੜਾ।
ਦੇਖੀ ਇਹਦੀ ਘਰ ਵਾਲੀ ਗਾਲਾਂ ਕੱਢਦੀ ਹੋਣੀ ਵੀ ਇਹ ਮੁੱਛਾਂ ਨੂੰ ਮਰੋੜੇ ਦਿੰਦਾ ਇਹ, ਵੀ ਹੁਣ ਆਹ ਆਹ ਉਮਰ 'ਚ ਕਿਹੜੇ ਉਮਰ ਮਰੋੜੇ ਦੇ ਰਿਹਾ। ਤੇ ਲਓ ਵੀ ਜੱਟੋ, ਬਹੁਤ ਵੀਡੀਓ ਚੱਲੀ ਆ, ਬਹੁਤ ਚੱਲੀ ਆ।
ਉਹ ਵੀਡੀਓ ਬਹੁਤ ਜ਼ਿਆਦੇ। ਹਾਈਲਾਈਟ ਰਿਹਾ ਉਹ।
ਘਰੋਂ ਤਾਂ ਹੀ ਤਾਂ ਨਹੀਂ ਛਿੱਤਰ ਪੈਂਦੇ। ਤੇ ਵਿੱਚ ਤਕਰੀਬਨ ਸਵਾ ਕੁ ਟੈਂਕ ਦੀ ਕਸਰ ਰਹਿ ਗਈ, ਬਾਬਾ ਸੁੱਖ ਰੱਖੇ। ਆਪਣਾ ਤਕਰੀਬਨ ਦੋ ਕਿੱਲਿਆਂ ਦੇ ਵਿੱਚੋਂ ਤੁਸੀਂ ਮੰਨ ਕੇ ਚੱਲੋ ਵੀ ਚਾਰ ਕੁ ਵਿੱਘੇ, ਸਾਢੇ ਕੁ ਤਿੰਨ ਵਿੱਘੇ ਥਾਂ ਰਹਿ ਗਿਆ। ਤੇ ਆਹ ਟਰਾਲੀ ਚਲੋ ਟੀਸੀ ਲੱਗ ਜੂਗੀ ਇਹਦੀ, ਫੇਰ ਕੰਮ ਪਾਰ ਆ। ਤੇ ਬਾਕੀ ਉਹ ਥੋੜਾ ਜਿਹਾ ਰਹਿ ਗਿਆ ਤੇ ਆਪਾਂ ਨੂੰ ਹੋਰ ਟਰਾਲੀ ਦੇ ਵਿੱਚ ਪਾਉਣਾ ਪੈਣਾ, ਤੀਜੀ ਉਹ ਖੜੀ ਆ। ਤੇ ਚੱਲ ਰਿਹਾ ਬਾਬੇ ਦੀ ਕਿਰਪਾ ਨਾਲ ਕੰਮ ਮਾਰੋ ਮਾਰ। ਵੀ ਮਿੱਤਰੋ ਤੇਰਾਂ ਸੱਤ ਦੀ ਟਰਾਲੀ ਭਰ ਗਈ ਆਪਣੀ ਪੂਰੀ, ਤੇ ਮੈਨੂੰ ਨਿੱਕੜ ਦੀ ਲੱਗਦੀ ਨਹੀਂ ਹੈਗੀ ਕਿਉਂਕਿ ਗਾਰਾ ਬਹੁਤ ਆ ਨੀਚੇ। ਬਾਕੀ ਦੇਖਦੇ ਆ ਝੱਟ ਇਧਰੋਂ ਵੀ ਜੌਂਡੀਅਰ ਆ, ਪਰ ਸਵਰਾਜ ਨਾਲੋਂ ਵੱਧ ਜ਼ੋਰ ਮਾਰਦਾ। ਮੈਂ ਤਾਂ ਬਈ ਆਪਣੇ ਹੁਣ ਤੱਕ ਜ਼ੋਰ ਆਪਾਂ ਲਵਾਉਂਦੀ ਰਹੇ ਇਹਦਾ, ਤੇ ਮੇਰੇ ਹਿਸਾਬ ਨਾਲ ਵੀ ਸਵਰਾਜ ਨਾਲੋਂ ਤਾਂ ਦੁੱਗਣਾ ਜ਼ੋਰ ਮਾਰਦਾ। ਪਤਾ ਨਹੀਂ ਸਵਰਾਜ ਦੇ ਸੋਲਾਂ ਦੇ ਟਾਇਰ ਨੇ ਉਹਦੇ ਕਰਕੇ, ਤੇ ਇਹਦੇ ਹੈਗੇ ਨੇ ਚੌਦਾਂ ਦੇ ਟਾਇਰ। ਲੀਹੇ ਕੋਲ ਜਾ ਕੇ ਖੜਦਾ ਕਿਤੇ।
ਲੋ ਵੀ ਮਿੱਤਰੋ, ਦਬ ਗਿਆ, ਦਬ ਗਿਆ, ਦਬ ਗਿਆ, ਬੈਠ ਗਿਆ ਬਸ। ਜੌਂਡੀਅਰ ਵੀ ਦਮ ਜਿਹਾ ਤੋੜ ਗਿਆ, ਥੋੜਾ ਜਿਹਾ ਦਬ ਗਿਆ। ਤੇ ਕਿਉਂਕਿ ਗਾਰਡਨ ਥੱਲੇ ਤੁਸੀਂ ਦੇਖ ਸਕਦੇ ਹੋ ਵੀ ਗਾਰਾ ਬਹੁਤ ਆ, ਵੀ ਨੀਚੇ ਗਾਰਡਨ ਬਹੁਤ ਆ, ਉਹਦੇ ਕਰਕੇ ਜੌਂਡੀਅਰ ਵੀ ਬੈਠ ਗਿਆ। ਉਧਰ ਹੁਣ ਸਵਰਾਜ ਦੂਜੀ ਟਰਾਲੀ ਨਾਲ ਲਿਆ ਰਿਹਾ ਮੈਨੂੰ ਲੱਗਦਾ, ਕਿਉਂਕਿ ਆਹ ਥੋੜੀ ਜਿਹੀ ਰਹਿ ਗਈ ਸੀਗੀ, ਮਾਂ ਦੁਬਾਰੇ ਗੇੜਾ ਕਾਹਨੂੰ ਲਾਉਣਾ, ਵੀ ਉਹਦੇ ਕਰਕੇ ਵੀ ਆਪਾਂ ਨਹੀਂ ਤੀਜੀ ਟਰਾਲੀ 'ਚ ਪਾ ਲੈਂਦੇ, ਵੀ ਥੋੜੀ ਜਿਹੀ ਤਾਂ ਜੀਰੀ ਆ, ਉਹਦੇ ਹਿਸਾਬ ਨਾਲ ਆਪਾਂ ਵੀ ਪਰਲੀ 'ਚ ਪਾ ਲਾਂਗੇ, ਫਿਰ ਦੋ ਟਰਾਲੀਆਂ ਦੀ ਟਿੱਸੀ ਨਿਕਲ ਆਊਗੀ ਉਹਦੇ 'ਚ। ਉਧਰੋਂ ਅੱਠ ਸੌ ਪਚਵੰਜਾ ਵੀ ਲੈ ਆਇਆ ਚਾਚਾ, ਤੇ ਉਹ ਵੀ ਆਉਂਦਾ ਬਾਟਾਂ ਖਿੱਚੀ। ਮੈਨੂੰ ਲੱਗਦਾ ਜੇ ਉਹ ਵੀ ਬੈਠ ਗਿਆ ਫਿਰ ਘਰੋਂ ਦੂਜੇ ਲੈ ਕੇ ਆਉਣਗੇ, ਲੈ ਲੈ ਕੇ ਆਉਣੇ ਪੈਣਗੇ ਘਰੋਂ ਟਰੈਕਟਰ। ਚੱਲ ਰਿਹਾ। ਬਾਕੀ ਮਿੱਤਰੋ ਆ ਵੀ ਦਮ ਜਿਹਾ ਤੋੜ ਗਿਆ। ਕੋਈ ਜਦੋਂ ਟਰਾਲੀ ਗੜ ਗਈ ਸੀਗੀ, ਥੋੜੀ ਜਿਹੀ ਬੈਠ ਗਈ ਸੀ, ਆਪਾਂ ਧੱਕਾ ਨਹੀਂ ਕਰਿਆ ਹੈਗਾ। ਤੇ ਹੁਣ ਲੱਗਿਆ ਟੋਜਨ ਪਾਉਣ। ਪਿੰਨ ਕਿੱਥੇ ਆ? ਚੱਲ। ਲੋ ਵੀ ਮਿੱਤਰੋ, ਜੌਂਡੀਅਰ ਮਾਰ ਗਿਆ ਦੀ ਦਮ ਜਿਹਾ, ਤੇ ਜੌਂਡੀਅਰ ਨੇ ਹੁਣ ਪੱਟ ਲਈ ਕਹਿੰਦੇ ਟਰਾਲੀ। ਬਸ ਮਿੱਤਰੋ, ਸਵਰਾਜ ਦੇ ਟਾਇਰ ਹੈਗੇ ਨੇ ਜਿਹੜੇ ਐਮ ਆਰ ਐਫ ਦੇ ਸੋਲਾਂ ਦੇ ਨੇ, ਉਹਦੇ ਬੀ ਕੇ ਟੀ ਦੇ ਚੌਦਾਂ ਦੇ ਨੇ। ਤਾਂ ਉਹ ਸਵਰਾਜ ਤੁਰਦਾ ਤੀਏ 'ਚ, ਤੀਏ ਲੋ 'ਚ ਜੌਂਡੀਅਰ ਤੁਰਦਾ ਚੌਥੇ ਏ 'ਚ, ਤਾਂ ਇਹਨਾਂ ਦੇ ਚੱਕਰ ਮਿਲਦੇ ਨੇ ਜਾ ਕੇ। ਹਲੇ ਵੀ ਟਰੈਲੀ ਦਬਦੀ ਜਾ ਰਹੀ ਆ। ਟਰਾਲੀ ਦੇ ਟਾਇਰ ਦੇਖ ਲਓ ਤੁਸੀਂ ਵੀ ਗੜਦੇ ਜਾਂਦੇ ਆ। ਸਵਰਾਜ ਤੇ ਦਾ ਜੌਂਡੀਅਰ ਦਾ ਜ਼ੋਰ ਲੱਗਾ ਪੂਰਾ। ਲੋ ਵੀ ਜੱਟੋ, ਗੜਨ ਬਹੁਤ ਆ, ਟਰਾਲੀ ਗੜਦੀ ਏ ਜਾ ਰਹੀ ਆ। ਆਜ ਕਰੋ ਚੈੱਕ, ਗੋਡੇ ਜਿਹਨੇ ਉੱਚੀਆਂ ਵੱਟਾਂ ਨੇ। ਲਈ ਮਿੱਤਰੋ ਬਾਰਾਂ ਸਾਢੇ ਛੇ ਦੀ ਵੀ ਡੀਸੀ ਲੱਗੀ ਵੀ ਆ ਤੇ ਤੇਰਾਂ ਫੁੱਟੀ ਦੀ ਵੀ ਡੀਸੀ ਆ।